ਹੈਲੋ ਆਲ, welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋ ਗਏ? ਲੈ ਕੇ ਆ ਗਏ ਤੁਹਾਡੇ ਲਈ ਇੱਕ ਹੋਰ ਘੈਂਟ ਦੀ ਵੀਡੀਓ। ਮਿੱਤਰੋ, ਜਿਵੇਂ ਕਿ ਤੁਸੀਂ ਪਿਛਲੀ ਵਾਰੀ ਚ ਵੇਖਿਆ ਹੋਣਾ, ਆਪਾਂ ਹੋਲੈਂਡ ਨੂੰ ਕੀਤਾ ਸੀ ਤਿਆਰ ਤਿਆਰ ਹੋਲੇ ਮਹੱਲੇ ਤੇ ਜਾਣ ਲਈ ਕੀਤਾ ਸੀ ਤਿਆਰ ਹੋਲੈਂਡ ਨੂੰ। ਪਰ ਜਿੱਦਣ ਮੈਂ ਰਿਕਾਰਡ ਕਰਨ ਲੱਗਾ ਨਾ ਵੀਡੀਓ, ਉਦਣ ਹੀ ਉਦਣ ਦੇ ਉਦਣ ਹੀ ਅਪਡੇਟ ਆ ਗਿਆ ਨਵਾਂ ਗੇਮ ਦਾ। ਜਿਹਨੇ ਅਪਡੇਟ ਨਹੀਂ ਕੀਤਾ, ਅਪਡੇਟ ਕਰ ਲਓ, ਆ ਗਿਆ ਅਪਡੇਟ। ਤੇ ਮਿੱਤਰੋ, ਕਰਨਾ ਕੀ, ਅੱਜ ਆਪਾਂ ਅੱਜ ਜਾਣਾ ਟਰਾਲੀ ਖਿੱਚਣ ਮੁਕਾਬਲੇ ਤੇ। ਤੇ ਮਿੱਤਰੋ, ਮੈਂ ਸਭ ਕੁਝ ਲੈ ਤਾ ਹੋਲੈਂਡ ਦਾ ਇੱਕ ਫੇਰ ਪਹਿਲਾਂ ਵਾਲਾ ਬਣਾਤਾ, ਤੇ ਜਿਹੜਾ ਆਪਾਂ ਇਦਾਂ ਨਹੀਂ ਕੀਤਾ, ਤੇ ਇੱਕ ਆਪਾਂ ਲੈ ਲਿਆ ਟਰੈਟਰ ਕੁਬੋਟਾ ਨਵਾਂ ਆਇਆ ਜਿਹੜਾ ਗੇਮ 'ਚ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਟਰਾਲੀ ਖਿੱਚ ਮੁਕਾਬਲੇ ਤੇ। ਤੇ ਚਲੋ ਫਿਰ ਠੀਕ ਮਿੱਤਰੋ, ਹਾਲੇ ਵੀ ਲੱਗੀ ਜਾਣੇ, ਕੋਈ ਨਾ। ਚਲੋ ਹੁਣ ਇਹ ਵੀ ਸਟਾਰਟ ਹੋ ਗਈ। ਹੁਣ ਕੁਬੋਟਾ ਚ ਨਵਾਂ ਹੀ ਆਏ, ਵੇਣੇ ਭਲਾ ਕਿੰਨੇ ਕੁ ਰੰਗ ਲਾਉਂਦਾ ਮਿੱਤਰੋ। ਤੇ ਚਲੋ ਤੁਹਾਨੂੰ ਉੱਥੇ ਜਾ ਕੇ ਮਿਲਦੇ। ਲਓ ਜੀ ਮਿੱਤਰੋ, ਹੋਲੈਂਡ ਆਪਾਂ ਖੜਾਤਾ ਹੈ ਤੇ ਹੁਣ ਆਪਾਂ ਝੋਟੇ ਨੂੰ ਕਰੀਏ ਸਟਾਰਟ। ਪਹਿਲਾਂ ਨੂੰ ਟੇਢਾ ਹੋ ਜਾਂਦਾ, ਬੜੀ ਮਾਰ। ਚੱਲ ਝੋਟਿਆ, ਝੋਟਿਆ ਵੇਖ ਇਹਨੇ ਭਲਾ ਕਿੰਨੇ ਕੁ ਰੰਗ ਲਾਉਂਦਾ। ਲਓ ਜੀ ਮਿੱਤਰੋ, ਵਾਗ ਬਾਬਾ ਵੇਖਿਆ ਬਰਕਤਾਂ ਪਾਈ ਨਵੇਂ ਟਰੈਕਟਰ ਤੇ ਨਵਾਂ ਟਰਾਲੀ ਖਿੱਚ ਮੁਕਾਬਲਾ। ਹੈਂ, ਇਹਦਾ ਚੱਕ ਦੂ ਫੱਟੇ, ਹਨਾ ਮਿੱਤਰੋ, ਇਹ ਤਾਂ ਚੱਕ ਦੂ ਫੱਟੇ। ਚਲੋ ਮਿੱਤਰੋ, ਤੁਹਾਨੂੰ ਇੱਕ ਅੱਧਾ ਗੇੜਾ ਲਾ ਕੇ ਮਿਲਦੇ ਹਾਂ, ਠੀਕ ਹੈ ਜੀ। ਲਓ ਵੀ ਮਿੱਤਰੋ, ਲੀਹਾਂ ਤਾਂ ਆਪਾਂ ਬਣਾਤੀਆਂ ਟੇਢੀਆਂ ਮੇਢੀਆਂ, ਵੇਣੇ ਹੁਣ ਦੂਜਾ ਹੀ ਚੁੱਕਦਾ ਕਿ ਨਹੀਂ। ਨਾ, ਨਹੀਂ ਚੁੱਕਦਾ ਮਿੱਤਰੋ, ਚਲੋ ਕੋਈ ਨੀ। ਲਓ ਵੀ ਮਿੱਤਰੋ, ਆ ਗਈ ਆਪਣੇ ਹੋਲੈਂਡ ਦੀ ਵਾਰੀ। ਚੱਲ ਝੋਟਿਆ, ਵੇਣੇ ਤੂੰ ਕਿੰਨਾ ਪਾਣੀ ਦਾ ਝੋਟਾ। ਵਾਰੀ ਇਹ ਤਾਂ ਬੜੀ ਜਾਣੀ ਹੈ। ਵਾਹ ਬਾਬਾ ਵੇਖਣ ਦੀ ਦੂਜਾ ਹੀ ਬੱਲੇ ਹੋਲੈਂਡ, ਕੀ ਕੰਮ ਏ ਤੇਰੇ ਕੋਲੇ? ਭੱਜਣ ਤੋਂ ਤਾਂ ਵੀ ਕਬੋਟੇ ਤੋਂ ਵੀ ਦੂਰ ਹੋ ਗਏ ਹੈ। ਇਹ ਦੂਜਾ ਹੀ, ਤੀਜਾ ਹੀ ਚੱਕਦਾ, ਤੀਜਾ ਵੀ ਚੱਕ ਲਿਆ ਮਿੱਤਰੋ, ਚੱਕ ਲਿਆ ਇਹ ਤੀਜਾ ਹੀ। ਨਹੀਂ ਚੱਕਿਆ ਮਿੱਤਰੋ। ਚਲੋ ਕੋਈ ਨਾ ਮਿੱਤਰੋ, ਤੁਹਾਨੂੰ ਗੇੜੇ ਲਾ ਕੇ ਮਿਲਦੇ ਹਾਂ, ਠੀਕ ਹੈ ਜੀ। ਲਓ ਜੀ ਮਿੱਤਰੋ, ਇਹਨਾਂ ਦੋਵਾਂ ਟਰੈਕਟਰਾਂ 'ਚ ਜਿੱਤਿਆ ਕਿਹੜਾ? ਦੱਸ ਦਈਏ ਫਿਰ ਕੇ ਤੇ ਹਾਂ ਮਿੱਤਰੋ, ਇਹਨਾਂ ਦੋਵਾਂ 'ਚ ਜਿੱਤ ਗਿਆ ਕਬੋਟਾ। ਕਬੋਟੇ ਨੇ ਗੇੜਾ ਲਿਆਂਦੇ ਦੋ ਤਿੰਨ ਮਿੰਟ ਅਠਾਰਾਂ ਸਕਿੰਟ ਤੇ ਛਿਹੱਤਰ ਪੁਆਇੰਟ। ਹੋਲੈਂਡ ਨੇ ਲਿਆਂਦੇ ਆ ਚਾਰ ਮਿੰਟ ਪੰਦਰਾਂ ਸੈਕਿੰਡ ਤੇ ਚੁਰਾਨਵੇਂ ਪੁਆਇੰਟ। ਜਿੱਤਿਆ ਆਪਣਾ ਕਬੋਟਾ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਉਹਨੇ ਚਿਰ ਗੁੱਡ ਬਾਏ। ਠੀਕ ਆ ਜੀ, ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ 'ਚ ਕਬੋਟੇ ਦਾ ਆਪਾਂ ਕਰਾਵਾਂਗੇ ਮੋਡੀਫਾਈ। ਠੀਕ ਆ ਜੀ।